ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ? ਠੀਕ ਠਾਕ ਹੋ ਬਈ? ਜਾਨਵਰ ਸੈੱਟ ਆ ਸਾਰਿਆਂ ਦੇ? ਤਾਂ ਬਈ ਅੱਜ ਆਪਾਂ ਪਹੁੰਚੇ ਹੋਏ ਆਂ ਬਾਈ ਮੰਨੇ ਕੋਲੇ Gagowal, ਤੇ ਇੱਧਰ ਬਾਕੀ ਬਈ ਕੰਮ ਚੱਲੀ ਜਾਂਦਾ ਖੁੱਡਿਆਂ 'ਚ, ਮਿਸਤਰੀ ਲੱਗ ਰਹੇ ਨੇ। ਇੱਧਰਲੇ ਖੁੱਡਿਆਂ 'ਚ ਤਾਂ ਕੰਮ ਚੱਲੀ ਜਾਂਦਾ, ਇੱਧਰਲੇ ਖੁੱਡਿਆਂ ਤੇ ਨਿਗਾਹ ਮਰਾ ਦਾਂਗੇ ਤੁਹਾਡੀ। ਆ ਜਾਓ ਬਈ ਮਿੱਤਰੋ, ਪਹਿਲਾਂ ਤੁਹਾਨੂੰ ਕਬੂਤਰ ਦਿਖਾਉਣੇ ਆ ਬਾਈ ਦੇ ਬਾਜੀਆਂ ਜਿੱਤੇ ਹੋਏ, ਜਿਹੜੀਆਂ ਬਾਜੀਆਂ ਜਿੱਤੇ ਆ ਬਈ ਸਾਰੇ ਉਹੀ ਦਿਖਾਵਾਂਗੇ ਤੁਹਾਨੂੰ ਹਨਾ, ਬਾਕੀਆਂ ਤੇ ਨਿਗਾਹ ਮਰਾ ਦਾਂਗੇ। ਤਾਂ ਪਹਿਲਾਂ ਬਾਈ ਦੇ ਕਬੂਤਰ ਆ ਹੱਥ 'ਚ ਆ ਹਨਾ, ਆ ਇਹਦੇ ਬਾਰੇ ਪੁੱਛ ਲੈਨੇ ਬਾਈ ਤੋਂ। ਖੱਟੀਆਂ ਅੱਖਾਂ ਦਾ ਕਬੂਤਰ ਆ ਇਹ। ਬਾਈ ਜੀ ਕਿੱਥੇ ਜਿੱਤੇ ਹੋਇਆ?
ਇਹ ਸੱਦਾ ਸਿੰਘ ਵਾਲੇ ਤੇ ਬਾਈ ਆਪਣਾ ਖੂਨਣ ਬਾਈ।
ਖੂਨਣ, ਠੀਕ ਹੈ ਵੀਰੇ।
ਹੂੰ
ਐਸੇ ਸਾਲ ਜਿੱਤੇ ਵੀਰੇ?
ਨਾ, ਪਹਿਲਾਂ ਜਿੱਤਿਆ ਬਾਈ।
ਪਹਿਲਾਂ ਜਿੱਤਿਆ ਹੋਇਆਗਾ।
ਐਤਕੀ ਸਾਲ ਤਾਂ ਬਹੁਤ ਗਮਾਚੇ ਆ ਕਬੂਤਰ, ਘਰੋਂ ਬਹੁਤ ਵਗ ਗਏ, ਉਹ ਵੰਡ ਵੰਡ ਦਿੱਤੇ ਬਾਈ।
ਠੀਕ ਹੈ ਠੀਕ ਆ। ਦੇਖੋ ਬਈ। ਅੱਛਾ ਬਈ, ਲਓ ਬਈ ਕਬੂਤਰ ਦਾ ਸ਼ੌਂਕ ਕਰੋ, ਖੱਟੀਆਂ ਅੱਖਾਂ ਦਾ ਕਬੂਤਰ ਆ ਬਈ। ਅੱਖ ਦੇਖੋ ਬਈ ਕਬੂਤਰ ਦੀ। ਬਾਕੀ ਬਈ ਪੱਲਾ ਪੁੱਲਾ ਦਿਖਾ ਦਿਓ ਮਾੜਾ ਜਿਹਾ। ਦੇਖੋ ਬਈ ਪੰਜੇ ਦਿਖਾ ਦਿਓ ਬਈ ਥੋੜੇ ਜਿਹੇ। ਦੇਖੋ ਬਈ ਪੰਜੇ। ਤਾਂ ਬਈ ਆਹ ਕਬੂਤਰ ਜਿੱਤਿਆ ਹੋਇਆ ਬਾਈ ਦਾ। ਤੇ ਉਸ ਤੋਂ ਬਾਅਦ ਇੱਧਰ ਦਿਖਾਉਣੇ ਹੈਗੇ, ਇਹਦੇ ਵਿੱਚ ਪਾ ਰੱਖੇ ਨੇ ਕੁਝ ਕਬੂਤਰ, ਤੇ ਇੱਕ ਕਬੂਤਰ ਉਹ ਤਿੰਨ ਬਾਜੀਆਂ ਜਿੱਤਿਆ ਹੋਇਆ ਬਈ, ਉਹ ਵੀ ਦਿਖਾਉਣੇ ਆ ਤੁਹਾਨੂੰ। ਤੇ ਆਹ ਬਈ ਆ ਜਿਹੜਾ ਗੋਪੀ ਦੇ ਹੱਥ 'ਚ ਆ, ਇਹ ਐਕਤੀ ਜਿੱਤਿਆ।
ਆ ਹੁਣੇ ਜਿੱਤੇ ਫੇਰ ਕੀ ਜਿੱਤਿਆ ਬਾਈ?
ਦੇਖੋ ਬਈ ਕਬੂਤਰੀ ਆ ਬਈ ਇਹ ਕਬੂਤਰ ਆ ਮੂਲਾ ਸਿੰਘ ਵਾਲੇ।
ਮੂਲਾ ਸਿੰਘ ਵਾਲੇ ਕਬੂਤਰ ਆ ਬਾਈ, ਕਬੂਤਰਾਂ ਵਰਗੇ ਆ। ਹਾਂ ਹਾਂ ਬਾਈ,
ਠੀਕ ਆ ਬਈ, ਆ ਐਸੇ ਹੁਣੀ ਜਿੱਤਿਆ ਬਈ ਥੋੜੇ ਦਿਨ ਪਹਿਲਾਂ।
ਇਹ ਵੀ ਦਾਨ ਕਰ ਦੇਣਾ ਬਸ ਇੱਕ ਦਿਨ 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 ਤੱਕ ਬਸ
ਠੀਕ ਆ ਬਈ, ਖੱਟੀਆਂ ਅੱਖਾਂ ਦਾ।
ਛੱਡ ਲਈ ਮੈਂ ਕੋਈ।
ਚਲੋ ਵਧੀਆ ਬਈ, ਦੇਖ ਲਓ ਛੱਡ ਕੇ ਇੱਕ ਹੋਰ। ਕਾਲੀ ਨੋਕ ਦਾ ਬਈ, ਥੋੜੇ ਦਿਨ ਪਹਿਲਾਂ ਜਿੱਤਿਆ ਹੋਇਆ। ਹਜੇ ਮੋਹਰ ਵੀ ਉੱਤੀ ਆ ਕਬੂਤਰ ਦੇ, ਲਈ ਨਹੀਂ ਹੈਗੀ। ਆਹ ਸੀ ਮੋਹਰ। ਤਾਂ ਬਈ ਆਹ ਸੀ ਦੂਜਾ ਕਬੂਤਰ, ਬਾਕੀ ਅੱਗੇ ਦਿਖਾਉਣੇ ਆਗੇ।
ਖੜਿਆ
ਇੱਕ ਆ ਬਾਈ ਦੇ ਹੱਥ 'ਚ ਆ ਕਬੂਤਰੀ ਆ ਬਈ।
ਹਾਂ, ਇੱਕ ਸੌ ਚਾਲੀਆਂ ਚੋਂ ਛੇ ਕਬੂਤਰਾਂ ਟਾਈਮ ਕੀਤਾ ਉਹਦੇ ਅਕਬਰਪੁਰ ਖੜਿਆ।
ਅੱਛਾ, ਇੱਕ ਸੌ ਚਾਲੀ ਕਬੂਤਰਾਂ ਚੋਂ ਛੇ ਕਬੂਤਰਾਂ ਚ ਆਈ ਆ ਬਈ ਅਕਬਰ ਅਕਬਰਪੁਰ ਖੜਿਆਲ, ਤੇ ਪੱਟ ਰੱਖੀ ਆ ਬਈ। ਤੇ ਦੇਖੋ ਖੱਟੀਆਂ ਅੱਖਾਂ ਦੀ ਆ, ਜਿਆਦੇ ਖੱਟੀਆਂ ਅੱਖਾਂ ਦੇ ਨੇ ਬਈ ਆਪਣੇ ਕੋਲੇ।
ਖੱਟੀਆਂ ਚਿੱਟੀਆਂ ਨੇ ਬਸ ਬਾਈ।
ਠੀਕ ਹੈ ਠੀਕ ਹੈ। ਦੇਖੋ ਬਈ, ਬਾਕੀ ਆ ਜਾਓ ਤੁਹਾਨੂੰ ਅੱਗੇ ਦਿਖਾਉਣੇ ਹੈਗੇ। ਆ ਆ ਗਿਆ ਬਈ, ਆ ਜਿੱਤਿਆ ਹੋਇਆ ਤਿੰਨ ਬਾਜੀਆਂ ਬਈ।
ਇਹ ਤਿੰਨ ਜਿੱਤਿਆ ਬਾਈ, ਸੁੱਲਾ ਕਹਿ।
ਲੋ ਬਈ ਦੇਖੋ, ਆ ਤਿੰਨ ਬਾਜੀਆਂ ਜਿੱਤਿਆ ਹੋਇਆ। ਕਿਹੜੇ ਕਿਹੜੇ ਪਿੰਡ ਜਿੱਤਿਆ ਬਈ? ਸ਼ਾਹ ਅੱਖਾਂ ਕਬੂਤਰ ਆ।
ਇਹ ਹਰਿਆਣੇ ਚ ਬਨਾਲੀ ਬਾਈ, ਤੇ ਇੱਕ ਜਿੱਤਿਆ ਆਨੰਦਗੜ੍ਹ, ਇੱਕ ਮਾਨਵੀ ਬੜੀਆਂ ਬਾਈ।
ਠੀਕ ਆ ਵੀਰੇ, ਇੱਕ ਬਣਾ ਵਾਲੀ, ਇੱਕ ਆਨੰਦਗੜ੍ਹ, ਤੇ ਤੀਜਾ ਪਿੰਡ ਕਿਹੜਾ ਸੀ?
ਹਾਂ ਹਾਂ, ਇਹ ਮਾਨਵੀ ਬੜੀਆਂ ਬਾਈ। ਇਹਦੀ ਪੱਠੀ ਵੀ ਐਤਕੀ ਆਪਣਾ ਲਿਹਾਜੀ ਸੀ, ਮੁੰਡਾ ਲੈ ਗਿਆ ਸੀ, ਉਹਦੇ ਕੋਲ ਦੋ ਤਿੰਨ ਬਾਈਆਂ ਜਿੱਤਿਆ ਪੱਠੀਆਂ ਬਈ ਇਹਦੀਆਂ।
ਠੀਕ ਆ ਬਈ, ਠੀਕ ਹੈ। ਅੱਛਾ, ਅੱਗੇ ਇਹਦੀਆਂ ਪੱਠੀਆਂ ਵੀ ਜਿੱਤੀਆਂ ਹੋਈਆਂ ਨੇ। ਦੇਖੋ ਬਈ ਪੱਲਾ ਕਬੂਤਰ ਦਾ, ਤੇ ਅੱਖ ਦਾ ਸ਼ੌਂਕ ਤੁਹਾਨੂੰ ਦੁਬਾਰੇ ਕਰਾਉਣੇ ਹੈਗੇ। ਕਮਾਂਡ ਵਾਲਾ ਕਬੂਤਰ ਆ ਬਈ, ਸ਼ਾਹ ਅੱਖ ਆ, ਤੇ ਦੂਜੀ ਅੱਖ ਦੇਖੋ ਬਈ ਤੁਸੀਂ, ਖੱਟੀ ਅੱਖ 'ਚ ਦੇਖੋ। ਤਿੰਨ ਬਾਜੀਆਂ ਜਿੱਤਿਆ ਬਈ ਆ ਕਬੂਤਰ, ਬਾਕੀ ਇਹਦੀਆਂ ਅੱਗੇ ਪੱਠੀਆਂ ਵੀ ਜਿੱਤੀਆਂ ਹੋਈਆਂ ਨੇ। ਦੇਖੋ ਬਈ ਪੰਜੇ,
ਅੰਦਰ ਮੌਜ ਇਹਦੇ।
ਮੋਜ ਆ ਬਈ ਅੰਦਰ ਇੱਥੋਂ ਤੱਕ। ਬਹੁਤ ਚੰਗਾ ਕਬੂਤਰ ਆ ਬਈ। ਦੇਖੋ ਇਹ ਤੋਂ ਬਾਅਦ ਅਗਲਾ ਦਿਖਾਉਣੇ ਆ ਬਈ।
ਕਬੂਤਰ ਕੁਛ ਵੰਡ ਤੇ ਆਪਣੀ ਯਾਰ, ਮੋਟਰਸਾਈਕਲ ਵਾਲੀ ਵੀ ਦੇਤੀ ਆਪਾਂ ਚੇਲੇ ਨੂੰ, ਨੀਲੀ ਵੀ ਦੇਤੀ ਜਿੱਤੀ ਹੋਈ।
ਅੱਛਾ ਬਈ,
ਕੁਝ ਕਬੂਤਰ ਘਰੋਂ ਵਗ ਗਏ ਸੀ।
ਆ ਆ ਗਿਆ ਬਈ ਅਗਲਾ। ਇਹ ਕਿੰਨੀ ਜਿੱਤਿਆ ਬਈ? ਤਾਂ ਬਈ ਇੱਕ ਬਾਜੀ ਜਿੱਤਿਆ ਹੋਇਆ ਕਬੂਤਰ। ਬਾਕੀ ਇਹਦੀਆਂ ਪੱਠੀਆਂ ਅੱਗੇ ਹਨਾ ਬਹੁਤ ਵਧੀਆ, ਬਹੁਤ ਉੱਡਦੀਆਂ ਨੇ।
ਇਹ ਭੈਣ ਭਰਾ ਬਹੁਤ ਜਿੱਤਿਆ ਬਈ।
ਅੱਛਾ, ਭੈਣ ਭਰਾ ਵੀ ਵਧੀਆ ਜਿੱਤੇ ਇਹਦੇ।
ਹਾਂ ਹਾਂ, ਇੱਕ ਸੌ ਨੌ ਸੌ ਜਿੱਤੀ ਮਾਨਵੀ ਦੀਆਂ।
ਇੱਕ ਸੌ ਨੌ ਕਬੂਤਰਾਂ ਚੋਂ ਜਿੱਤੀ ਸੀ ਬਈ ਅੱਗੇ ਇਹਦੇ ਭੈਣ ਭਰਾ ਹਨਾ।
ਹਾਂ ਹਾਂ ਬਈ।
ਦੇਖੋ ਬਈ, ਲਾਲ ਚੀਨਾ ਇਹ ਕਬੂਤਰ ਆ ਬਈ। ਤੇ ਬਈ ਕਬੂਤਰ ਦੀ ਲੈਂਥ ਦੇਖੋ ਕਿੰਨੀ ਹੈਗੀ, ਬਹੁਤ ਲੰਬਾ ਕਬੂਤਰ ਆ। ਸਹੀ ਗੱਲ ਆ, ਦੋ ਕਬੂਤਰਾਂ ਐਡਾ ਕੱਲਾ ਹੈਗਾ। ਤਾਂ ਬਈ ਜਿਹੜੇ ਆ ਸੀਗੇ ਆ ਤੁਹਾਨੂੰ ਦਿਖਾਤੇ, ਬਾਕੀ ਬਾਈ ਨੇ ਅੱਗੇ ਦੇ ਰੱਖੇ ਨੇ ਯਾਰਾਂ ਮਿੱਤਰਾਂ ਨੂੰ ਹਨਾ, ਅੱਗੇ ਵੰਡ ਰੱਖੇ ਨੇ। ਤੇ ਆਜੋ ਹੁਣ ਤੁਹਾਡੀ ਇੱਧਰ ਖੁੱਡਿਆਂ ਤੇ ਨਿਗਾਹ ਮਰਾ ਦਿੰਨੇ ਆ ਬਈ। ਬਾਕੀ ਬਈ ਖੁੱਡਿਆਂ 'ਚ ਕੰਮ ਚੱਲੀ ਜਾਂਦਾ, ਨਹੀਂ ਤਾਂ ਸਾਰੇ ਖੁੱਡਿਆਂ 'ਚ ਮਰਾ ਦਿੰਦੇ ਨੇਗਾ ਹਨਾ। ਆਜੋ ਬਈ ਇੱਧਰ ਚੱਲਦੇ ਆ ਪਹਿਲਾਂ ਤਾਂ ਆਪਾਂ। ਆਹ ਖੁੱਡਾ ਦੇਖੋ ਬਈ ਬਾਈ ਦਾ। ਲੋ ਬਈ ਦੇਖੋ, ਖੁੱਡਾ ਬਹੁਤ ਖੁੱਲਾ ਬਈ, ਪੂਰਾ ਵੱਡਾ। ਦੇਖੋ ਬਈ ਕਬੂਤਰ ਕੋਲੋਂ ਨਿਗਾਹ ਮਰਾ ਦਿੰਨੇ ਆ ਬਈ ਤੁਹਾਡੀ। ਕਬੂਤਰ ਡਰਦੇ ਵੀ ਬਾਲਾ ਨੇ ਬਈ।
ਆ ਕਬੂਤਰ ਜਿੱਤੇ ਬਈ ਘੁੱਦੂ ਵਾਲੇ ਦੇ ਵਿੱਚ।
ਆਹ ਕਬੂਤਰੀ ਕਿੱਥੇ ਜਿੱਤੀ ਆ ਬਈ?
ਘੁੱਦੂ ਵਾਲੇ ਦੀ ਪੱਠੀ ਜਿੱਤੀ ਹੈ ਵੀ ਮਾਰ ਵੀ।
ਅੱਛਾ, ਘੁੱਦੂ ਵਾਲੇ ਪਿੰਡ ਜਿੱਤੀ ਆ ਬਈ, ਝਨੀਰ ਕੋਲੇ। ਇਹਦੀ ਪੱਠੀ ਆਹ ਕਬੂਤਰੀ ਦੀ।
ਬਿੰਦਰਾਂ ਵਾਲੇ ਕਬੂਤਰਾਂ ਦੇ ਖੋਲਣਾ ਜੀ।
ਬਿੰਦਰ ਵਾਲੇ ਕਬੂਤਰਾਂ ਚੋਂ, ਫੁੱਲੀ ਵਾਲਿਆਂ ਚੋਂ ਬਈ, ਪੂਲੀ ਵਾਲੇ ਦੇ ਕਬੂਤਰਾਂ ਚੋਂ ਆ ਬਈ।
ਹੂੰ।
ਬਾਕੀ ਬਾਈ ਕੋਲ ਡੱਬੇ ਵੀ ਨੇ ਦੇਖੋ, ਨੀਲੇ ਵੀ ਨੇ, ਸਾਰੇ ਨੇ ਬਈ। ਇਧਰੋਂ ਦੇਖੋ, ਇਧਰੋਂ ਨਿਗਾਹ ਮਰਾ ਦਿੰਨੇ ਆ ਬਈ ਸਾਰਿਆਂ ਤੇ।
ਆ ਵੀ ਜਿੱਤੀ ਹੋਈ ਆ ਬਈ ਸਾਹਿਬ। ਉਹ ਹਾਂ, ਇਹ ਨਾ
ਆ ਬੈਠੀ ਬਈ, ਕਿੱਥੇ ਜਿੱਤੀ ਆ ਬਈ? ਨੰਗਲ ਖੁਰਦ ਕੂਲਰ ਜਿੱਤੀ ਸੀ ਬਈ। ਆ ਬੈਠੀ ਕਬੂਤਰੀ, ਇਹ ਵੀ ਨੰਗਲ ਖੁਰਦ ਜਿੱਤੀ ਹੋਈ ਹੈਗੀ। ਪਹਿਲੇ ਨੰਬਰ ਤੇ ਆਈ ਸੀ ਬਈ, ਪਹਿਲਾ ਨੰਬਰ ਬਣਾਇਆ ਸੀਗਾ, ਕੂਲਰ ਜਿੱਤੀ ਸੀ। ਬਾਕੀ ਇੱਧਰ ਦੇਖੋ ਬਈ, ਖੁੱਡਾ ਬਹੁਤ ਬਾਈ ਨੇ ਟੌਪ ਦਾ ਪਾਇਆ ਹੋਇਆ ਹੈਗਾ, ਬਹੁਤ ਸੋਹਣਾ ਖੁੱਡਾ ਬਣਾਇਆ ਤੇ ਕਬੂਤਰ ਵੀ ਉਨੀ ਚੰਗੇ ਆ ਬਈ।
ਇੱਕ ਆਪਾਂ ਲੈ ਆਏ ਇੱਕ ਆਪਣੇ ਘਰੇ ਬਾਜੀ ਜਿੱਤੀ ਹੋਈ ਸੀ ਛੱਟੀਆਂ ਦੀ।
ਕੱਪ ਕਿਹੜੀ ਜਗ੍ਹਾ ਨੇ?
ਕਬੂਤਰੀ ਆਪਣੇ ਘਰੇ ਬਾਜੀ ਉਹ ਕਹਿ ਨਹੀਂ ਦਿੰਦੇ।
ਅੱਛਾ ਠੀਕ ਹੈ, ਠੀਕ ਹੈ। ਬਾਕੀ ਬਈ ਇਹਨਾਂ ਦੇ ਵਿੱਚੋਂ ਇੱਕ ਕਬੂਤਰੀ ਕੱਪ ਜਿੱਤੀ ਸੀ ਤੇ ਉਹ ਬਾਈ ਹੋਰਾਂ ਨੇ ਗੋਪੀ ਹੋਰਾਂ ਨੂੰ ਗਿਫਟ ਕਰਤੀ ਹਨਾ। ਥੋੜੇ ਦਿਨ ਪਹਿਲਾਂ ਗਿਫਟ ਕੀਤੀ ਸੀ, ਉਦੋਂ ਆਪਾਂ ਬਾਹਰ ਗਏ ਹੋਏ ਸੀਗੇ ਘੁੰਮਣ, ਉਦੋਂ ਆਏ ਸੀ ਹਨਾ ਗੋਪੀ ਹੋਰੀ, ਤਾਂ ਉਦੋਂ ਦਿੱਤੀ ਸੀ ਬਾਈ ਨੇ। ਬਾਕੀ ਇੱਧਰ ਦੇਖੋ ਬਈ, ਸਾਰੇ ਕਬੂਤਰਾਂ ਤੇ ਕੋਲੋਂ ਨਿਗਾਹ ਮਰਾ ਦਿੰਨੇ ਆ, ਡਰਦੇ ਬਹੁਤ ਨੇ ਬਾਈ। ਇੱਧਰ ਦੇਖੋ, ਆ ਬੈਠੇ ਆਹ ਦੇਖੋ ਬਈ, ਆਹ ਕਹੇ ਆ ਨੀਲੇ ਤੇ ਨਿਗਾਹ ਮਰਾ ਦਿੰਨੇ ਆ। ਬਾਕੀ ਬਈ ਤੁਹਾਡੀ ਆਹ ਬੈਠਾ ਇੱਧਰ ਨੀਲਾ, ਦੇਖੋ ਬਈ ਵਿੱਚ ਹੀ ਚਿੱਟੀਆਂ ਅੱਖਾਂ ਦੇ ਨੇ, ਵਿੱਚ ਹੀ ਸ਼ਾਹ ਅੱਖੇ ਨੇ ਤੇ ਖੱਟੀਆਂ ਅੱਖਾਂ ਦੇ ਆਹ ਖੁੱਡੇ 'ਚ ਘੱਟ ਨੇ, ਇਹਦੇ 'ਚ ਜ਼ਿਆਦਾ ਚਿੱਟੀਆਂ ਦੇ ਤੇ ਕਾਲੀਆਂ ਦੇ ਨੇ। ਬਾਕੀ ਇੱਧਰ ਚੜੇ ਬੈਠੇ ਨੇ ਬਈ। ਤਾਂ ਮਿੱਤਰੋ ਕਿਵੇਂ ਲੱਗੇ ਜਾਨਵਰ ਪੱਕਾ ਦੱਸਿਓ ਕਮੈਂਟ ਕਰਕੇ। ਬਾਕੀ ਬਈ ਆਜੋ ਬਈ ਹੁਣ ਆਪਾਂ ਚੱਲਦੇ ਆਂ ਬਾਹਰ। ਆਜੋ ਬਈ ਹੁਣ ਤੁਹਾਡੀ ਆਹ ਖੁੱਡੇ ਤੇ ਨਿਗਾਹ ਮਰਾ ਦਿੰਨੇ ਆ। ਆਹ ਦੂਜਾ ਖੁੱਡਾ ਗਾ। ਬਾਕੀ ਬਈ ਕੰਮ ਕਰਕੇ ਸਾਰੇ ਕਬੂਤਰ ਥੱਲੇ ਕਰ ਰੱਖੇ ਨੇ ਹਨਾ, ਇੱਥੇ ਆਹੀ ਕਬੂਤਰ ਨੇ। ਦੇਖੋ ਬਈ ਸਾਰਿਆਂ ਤੇ ਨਿਗਾਹ ਮਰਾ ਦਿੰਨੇ ਆ ਬਈ, ਕੈਮਰਾ ਘੁਮਾ ਦਿੰਨੇ ਆਗੇ ਹੌਲੀ ਹੌਲੀ। ਬਾਕੀ ਬਈ ਇੱਧਰ ਕੰਮ ਚੱਲੀ ਜਾਂਦਾ ਹਨਾ, ਇੱਧਰ ਲਾ ਰੱਖੇ ਮਿਸਤਰੀ ਪੀਓਪੀ ਕਰੀ ਜਾਂਦੇ ਆ ਬਾਈ ਹੋਰੀ, ਤਾਂ ਕਰਕੇ ਕਬੂਤਰ ਬਈ ਥੱਲੇ ਆ ਰਹੇ ਨੇ। ਛੱਤ ਤੇ ਵੀ ਕਰੀ ਜਾਂਦੇ ਹੋ ਬਈ? ਠੀਕ ਠੀਕ ਆ ਬਾਈ ਹੋਰੀ ਖੁੱਡਿਆਂ ਖੁੱਡਿਆਂ ਦੇ ਸਪੈਸ਼ਲਿਸਟ ਨੇ। ਅੱਛਾ ਤਾਂ ਬਈ ਜੇ ਕਿਸੇ ਨੇ ਬਾਈਆਂ ਨੇ ਕਿਸੇ ਨੇ ਆਪਦੇ ਸੈਟਅਪ ਤੇ ਪੀਓਪੀ ਕਰਾਉਣੀ ਹੋਵੇ ਤਾਂ ਬਾਈਆਂ ਦਾ ਹਨਾ ਖੁੱਡਿਆਂ ਦਾ ਕੰਮ ਹੀ ਆ ਹਨਾ, ਸਪੈਸ਼ਲ ਕਬੂਤਰਾਂ ਦੇ ਸੈਟਅਪ ਤੇ ਕਰਦੇ ਨੇ ਪੀਓਪੀ, ਤਾਂ ਬਾਈਆਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈਆਂ ਦਾ ਨੰਬਰ ਦੱਸ ਦਿੰਦੇ ਆ ਬਾਈ, ਬੋਲੀ ਨੰਬਰ ਮਾੜਾ ਜਿਹਾ।
ਅਠਾਸੀ ਚਾਰ ਸੱਤਰ ਜੀ। ਹਾਂਜੀ, ਅਠਾਸੀ ਚਾਰ ਸੌ ਸੱਤਰ
ਅਠਾਸੀ ਚਾਰ ਸੌ ਸੱਤਰ ਬਿਆਸੀ ਦੋ ਸੌ ਇਕਹੱਤਰ।
ਬਿਆਸੀ ਦੋ ਸੌ ਇਕਹੱਤਰ।
ਤਾਂ ਬਈ ਬਾਈਆਂ ਨੂੰ ਕੰਟੈਕਟ ਕਰ ਲਿਓ ਹਨਾ, ਤੁਹਾਨੂੰ ਕੋਈ ਦੱਸਣ ਦੀ ਲੋੜ ਨਹੀਂ ਵੀ ਐਂ ਕਰਦੇ ਉਵੇਂ ਕਰਦੇ, ਬਾਈ ਹੋਰਾਂ ਨੂੰ ਸਾਰਾ ਤਰੀਕਾ ਹੈਗਾ, ਪੱਟ ਪੁੱਟ ਕੇ ਅੰਦਰੋਂ ਆਪ ਹੀ ਕਰ ਦਿੰਦੇ ਨੇ ਹਨਾ, ਵਧੀਆ ਗੱਲਬਾਤ ਬਣਾ ਦਿੰਦੇ ਆ। ਤਾਂ ਬਈ ਗੱਲਬਾਤ ਕਰ ਲਿਓ ਜਿਹਨੇ ਕਰਾਉਣਾ ਹੋਵੇ ਕੰਮ। ਬਾਕੀ ਕੰਮ ਤੁਸੀਂ ਦੇਖ ਹੀ ਲਿਆ ਹਨਾ, ਬਾਈ ਕਰੀ ਜਾਂਦੇ ਨੇ।
ਵਧੀਆ ਕੰਮ ਕਰਦੇ ਆ। ਤਾਂ ਚਲੋ ਆਜੋ ਮਿੱਤਰੋ, ਹੁਣ ਪਾਉਨੇ ਆਪਾਂ ਚਾਲੇ ਬਈ।
ਕਿੱਧਰ ਹੀ ਪਾਵਾਂ?
ਤਾਂ ਮਿੱਤਰੋ ਹੁਣ ਬਈ ਆਪਾਂ ਚੱਲੇ ਸੀ ਤੇ ਬਾਈ ਨੇ ਕਬੂਤਰ ਗਿਫਟ ਦਿੱਤੇ ਨੇ, ਤਿੰਨ ਜੋੜੀਆਂ ਨੇ ਹਨਾ, ਚਾਰ ਜੋੜੀਆਂ। ਤਾਂ ਚਾਰ ਜੋੜੀਆਂ ਨੇ ਬਈ, ਆਹ ਚਾਰ ਜੋੜੀਆਂ ਬਈ ਆਪਾਂ ਨੂੰ ਗਿਫਟ ਦਿੱਤੀਆਂ ਨੇ ਬਾਈ ਹੋਰਾਂ ਨੇ, ਗੋਪੀ ਹੋਰਾਂ ਨੂੰ, ਗੋਪੀ ਤੇ ਜੱਸੀ ਹੋਰਾਂ ਨੂੰ।
ਤਿੰਨ ਪਹਿਲਾਂ ਦਿੱਤੀਆਂ
ਤਿੰਨ ਪਹਿਲਾਂ ਦੇਤੀਆਂ ਸੀ, ਤਾਂ ਬਈ ਟੋਟਲ ਸੱਤ ਅੱਠ ਜੋੜੀਆਂ ਗਿਫਟ ਦੇਤੀਆਂ।
ਅਜੇ ਹੋਰ ਵੀ ਦਿੰਦੇ ਇੱਕ ਅੱਧੀ ਜੋੜੀ, ਕੋਈ ਗੱਲ ਨਹੀਂ।
ਤੇ ਬਾਕੀ ਬਈ ਦੇਖੋ ਆਹ ਜੋੜੀਆਂ ਦਿੱਤੀਆਂ ਨੇ, ਇੱਕ ਪਾਸੇ ਕਬੂਤਰ ਕਰ ਰੱਖੇ ਨੇ, ਇੱਕ ਪਾਸੇ ਕਬੂਤਰੀਆਂ। ਇੱਧਰ ਨੇ ਕਬੂਤਰ, ਆਹ ਕਬੂਤਰ ਨੇ ਬਈ ਦੇਖੋ, ਲਗਭਗ ਦੋ ਖੱਟੀਆਂ ਅੱਖਾਂ ਦੇ ਨੇ, ਤਿੰਨ ਤਿੰਨ ਚਿੱਟੀਆਂ ਅੱਖਾਂ ਦੇ ਨੇ, ਇੱਕ ਖੱਟੀਆਂ ਅੱਖਾਂ ਦਾ। ਤੇ ਇੱਧਰ ਵੀ ਆਈਆਂ ਸ਼ਾਹ ਅੱਖਿਆ, ਚਿੱਟੀਆਂ ਅੱਖਾਂ ਨੇ ਤੇ ਇੱਕ ਖੱਟੀਆਂ ਦੀ ਕਬੂਤਰੀ ਆ। ਤਾਂ ਬਈ ਆਹ ਚਾਰ ਜੋੜੀਆਂ ਬਈ ਨੇ ਆਪਾਂ ਨੂੰ ਗਿਫਟ ਦਿੱਤੀਆਂ ਨੇ। ਬਾਕੀ ਬਈ ਆਹ ਚਾਰੇ ਜੋੜੀਆਂ ਦਾ ਸ਼ੌਂਕ ਤੁਹਾਨੂੰ ਇੱਕ ਦੋ ਦਿਨਾਂ ਤੱਕ ਕਰਾ ਦਾਂਗੇ, ਕਿਉਂਕਿ ਗੋਪੀ ਹੋਰਾਂ ਦੇ ਖੁੱਡਿਆਂ ਦਾ ਕੰਮ ਚੱਲੀ ਜਾਂਦਾ ਨਵਿਆਂ ਦਾ, ਤੇ ਜਦੋਂ ਖੁੱਡੇ ਪਾ ਲਏ ਅੰਦਰ ਛੱਡਤੀਆਂ ਜੋੜੀਆਂ ਉਦੋਂ ਸ਼ੌਂਕ ਕਰਾ ਦਾਂਗੇ। ਹੁਣ ਬਈ ਟਾਈਮ ਘੱਟ ਸੀ, ਨਹੀਂ ਤਾਂ ਹੁਣ ਕਰਾ ਦਿੰਦੇ। ਤਾਂ ਬਈ ਹੁਣ ਆਪਾਂ ਪਾਉਂਦੇ ਆ ਚਾਲੇ, ਤੇ ਆਹ ਚਾਰੇ ਜੋੜੀਆਂ ਲਈ ਬਾਈ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਵੀਰੇ। ਮਿੱਤਰੋ ਕਬੂਤਰ ਦੇਖ ਕੇ ਬਈ ਆਪਾਂ ਆ ਗਏ ਬਾਈ ਦੇ ਰੂਮ 'ਚ, ਤੇ ਆਜੋ ਬਈ ਤੁਹਾਡੀ ਨਿਗਾਹ ਮਰਾ ਦਿੰਨੇ ਆ ਹਨਾ। ਬਾਈ ਦੇ ਜਿੰਨੇ ਵੀ ਪ੍ਰਾਈਜ਼ ਜਿੱਤੇ ਹੋਏ ਨੇ ਸਾਰੇ ਜਿੱਤ ਵਾਲੇ, ਮਾਨ ਸਨਮਾਨ ਵਾਲੇ ਸਾਰੇ ਦਿਖਾ ਦਿੰਨੇ ਆ ਬਈ। ਸਭ ਤੋਂ ਪਹਿਲਾਂ ਤਾਂ ਬਈ ਇੱਧਰ ਦੇਖੋ, ਆ ਪਿਆ ਬਹੁਤ ਵੱਡਾ ਪ੍ਰਾਈਜ਼ ਆ ਬਈ ਇਹ ਵੀ। ਇਹ ਕਿਹੜੇ ਪਿੰਡ ਤੋਂ ਮਿਲਿਆ ਸੀ ਬਈ?
ਇਹ ਬਾਬੇ ਦੀ ਸੋਤ ਚੰਡੀਗੜ੍ਹ ਕੋਲ।
ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਇਹ?
ਇਹ ਚੰਡੀਗੜ੍ਹ।
ਚੰਡੀਗੜ੍ਹ ਜ਼ਿਲ੍ਹੇ 'ਚ, ਚੰਡੀਗੜ੍ਹ ਜ਼ਿਲ੍ਹੇ 'ਚ ਪੈ ਜਾਂਦਾ ਬਈ। ਤੇ ਕੱਪ ਦੇਖੋ ਬਈ ਕਿੱਡਾ ਵੱਡਾ ਗਾ। ਬਾਕੀ ਬਈ ਇੱਧਰੋਂ ਸ਼ੁਰੂ ਹੋ ਜਾਂਦੇ ਨੇ, ਦੇਖੋ ਇੱਕ ਇੱਧਰ ਪਿਆ ਵੀਰੇ ਕਾਰਨਰ 'ਚ, ਇਹ ਵੀ ਪੂਰਾ ਲੰਬਾ ਗਾ।
ਆਹ ਵੱਡਾ
ਬਾਕੀ ਇੱਧਰ ਦੇਖੋ ਬਈ,
ਜਗ੍ਹਾ ਘੱਟ ਆ, ਬੈਠ ਦਾ ਜਗ੍ਹਾ ਨਹੀਂ ਪੂਰਾ।
ਉਹੀ ਗੱਲ ਆ ਬਈ, ਜਗ੍ਹਾ ਘੱਟ ਪੈ ਰਹੀ ਆ ਕੱਪ ਰੱਖਣ ਨੂੰ। ਬਾਕੀ ਆਹ ਸਾਹਮਣੇ ਪਏ ਨੇ ਬਈ ਉੱਤੇ ਥੱਲੇ, ਤੇ ਉਧਰ ਬੈੱਡ ਦੇ ਪਿੱਛੇ ਉਹ ਬਾਈ ਦੇ ਹਨਾ ਮਗਰ ਪਈਆਂ ਫੋਟੋਆਂ ਵਾਲੇ।
ਖਰਚਾ ਕਰਦਾ ਆ ਗਿਆ ਉਹਨਾਂ ਦਾ
ਬਾਕੀ ਇੱਧਰ ਪਏ ਨੇ ਬਈ, ਇੱਧਰ ਨੇ ਆਹ ਪਏ ਬਈ।
ਜਗ੍ਹਾ ਨਾ ਪਰਲੀ ਜਗ੍ਹਾ ਨਹੀਂ ਸਾਰੀ ਇਹ ਰਾਹ ਹੋ ਗਈ ਵੀ ਹੁਣ ਤਾਂ ਨਜ਼ਾਰੀ ਆ, ਹੁਣ ਤਾਂ ਵਾਧੂ।
ਤਾਂ ਬਈ ਮੇਰੇ ਖਿਆਲ ਚ ਆਹ ਕਮਰਾ ਹਨਾ ਸਾਰਾ ਭਰਿਆ ਪਿਆ ਬਈ ਪ੍ਰਾਈਜ਼ਾਂ ਨਾਲ। ਟੋਟਲ ਇਹਦੇ ਵਿੱਚ ਬਈ ਪੰਜਾਹ ਕੱਪ ਹੋਣੇ, ਪੰਜਾਹ ਤੋਂ ਵੀ ਪਲੱਸ ਹੋਣੇ ਹਨਾ, ਦੋ ਚਾਰ
ਅੱਜ ਕੱਲ੍ਹ ਤਾਂ ਪੇਟੀਆਂ ਪੇਟੀਆਂ ਦੇ ਰੱਖੇ ਪਏ ਆ ਬਈ ਕੁਛ ਤਾਂ ਜਗ੍ਹਾ।
ਕਾਪੀ ਕੱਪ ਨੇ ਬਈ। ਬਾਕੀ ਬਈ ਕਹਿੰਦਾ ਉਰੇ ਜਗ੍ਹਾ ਘੱਟ ਆ ਗਈ, ਅੰਦਰ ਪਏ ਨੇ ਹਨਾ ਪੇਟੀਆਂ ਵਾਲੇ 'ਚ। ਬਾਕੀ ਬਈ ਉਰੇ ਜਗ੍ਹਾ ਰੱਖਣ ਨੂੰ ਤਾਂ ਜਗ੍ਹਾ ਬਚੀ ਨਹੀਂ ਹੈਗੀ। ਆ ਕੁਰਸੀਆਂ ਪਈਆਂ ਨੇ, ਉੱਧਰ ਭਰਿਆ ਪਿਆ ਖੂੰਜਾ, ਇੱਧਰ ਭਰਿਆ ਪਿਆ ਬਈ ਹਨਾ, ਵਿਚਾਲੇ ਬੈੱਡ ਹੈਗਾ, ਤਾਂ ਸਾਰਾ ਕਮਰਾ ਭਰਿਆ ਪਿਆ ਬਈ।
ਇਹ ਆ ਕੇ ਕਹਿੰਦਾ ਬਾਈ, ਕਹਿੰਦਾ।
ਤੇ ਬਾਕੀ ਬਈ ਜਰੂਰ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੇ ਬਾਈ ਦੇ ਕਬੂਤਰ ਤੇ ਕਿਵੇਂ ਲੱਗੇ ਬਾਈ ਦੇ ਹਨਾ ਸਾਰੇ ਜਿੱਤੇ ਹੋਏ ਕੱਪ, ਸ਼ੈਲਡਾਂ, ਪ੍ਰਾਈਜ਼, ਤੇ ਨਾਲੇ ਕਿਵੇਂ ਲੱਗੇ ਹਨਾ ਬਾਜੀਆਂ ਜਿੱਤੇ ਕਬੂਤਰ, ਕਮੈਂਟ ਕਰਕੇ ਪੱਕਾ ਦੱਸਿਓ। ਲੈਣੇ ਇਜਾਜ਼ਤ, ਚਲੋ ਠੀਕ ਆ ਬਾਈ ਜੀ। ਬਾਕੀ ਪੱਕਾ ਦੱਸਿਓ ਬਾਈ ਕਮੈਂਟ ਕਰਕੇ ਕਿਵੇਂ ਲੱਗੇ ਬਾਈ ਦੇ ਕਬੂਤਰ ਹਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।